ਬੜਕ ਸਾਹਿਬ ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬੈੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠ ਕੇ ਆ ਕੇ ਓਲ ਜਾਂਦਾ ਹੈ ਇਹ ਮੇਰਾ ਯਾਰ ਹੈ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ ਪੁੱਛ ਲਾ ਆਏ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ ਮੇਰੇ ਕੋਈ ਆਉਂਦੇ ਜੀ ਕਿ ਮੈਂ ਇੱਥੋਂ ਦੀ ਨੰਗਾ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੀ ਹੈ ਨਾ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਹੋ ਜਿਹੀ ਲੱਗ ਰਹੀ ਕਾਜੂ ਬਦਾਮ ਵਾਲੀ ਵੀ ਪੀਨੇ ਆ ਇਹ ਵੀ ਪੀਨੇ ਤੇਰੀ ਜਿਹੜੀ ਦੁਆ ਹੈ ਨਾ ਦੁਆ بس ਕੰਮ ਕੋਈ ਕਰਦੀ। ਮਾਲਾ ਕਰੀ ਮਾਲਾ ਵੀ ਸੋ ਅਸੀਂ ਤਾਂ ਦਰਦਰ ਦੇ ਹਰ ਦਰ ਤੇ ਜਾਣਾ ਹੈ। ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰਦ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਦਰਗਾ ਜਾਵੀਂ। ਕਿੰਨੇ ਚਿਰ ਦੀ ਤੁਹਾਡੀ ਇੱਕ سپورਟ ਕਰ ਰਹੇ ਜੀ ਕਿੰਨੇ ਚਿਰ ਤੋਂ? ਮੇਰਾ ਖਿਆਲ ਮਗਰਲੇ 1213 ਸਾਲਾਂ ਪਹਿਲੇ 2012 ਦੇ ਇਲੈਕਸ਼ਨ ਰਾਏ ਵੜੇ ਦਾ ਪੱਕਾ ਹੈ। ਆ ਦੇਖ ਲਾ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ। ਹੁਣ ਮੈਨੂੰ ਆਉਂਦੇ ਨੂੰ ਉਹ ਆ ਵਿਖਾਇਆ। ਕਿੰਨੇ ਚਿਰ ਹੈ ਗਿਆ ਲੱਗਦਾ ਨਹੀਂ ਕਿ ਤੇ ਬੇਠੀ ਵਿਖਣੀ ਪਊਗੀ ਕਦੀ ਬਿਲਕੁਲ ਨਹੀਂ